कल शाम ਦੇ ਸਮੇਂ एएसए बलदेव सिंह ਨਾਲ ਮੇਰੀ ਪੁਲਿਸ ਪਾਰਟੀ ਨੇ ਪਨਿਆਰ 슈ગર ਮਿਲ ਜਿਹੜਾ ਹਾਈ ਹਾਈ ਟੈਕ ਨਾਕਾ ਜਹਾ ਡਾ ਉਥੇ ਨਾਕਾ ਲਾਇਆ ਸੀ ਤੇ ਵੀਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ ਪੀਬੀ06 ਬੀਐਫ0022 ਆਈ ਆ ਇਹਨੂੰ ਚੈੱਕ ਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਬਿਕਰਮਜੀਤ ਬਿਕਰਮਪਾਲ ਸਿੰਘ ਪੁੱਤਰ ਮਲਕੀਤ ਸਿੰਘ ਪਿੰਡ ਸਠਿਆਲੀ ਖੁਦਾ ਮਾਲਮ ਹੋਇਆ ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ 32 ਬੋਰ ਦਾ ਕਿਸਟਲ ਸਮੇਤ ਚਾਰ ਰੌਣ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਿਆਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਅ ਤਫਤੀਸ਼ ਕਰਕੇ ਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ ਹੈ। ਸਰ ਇਹਦੇ ਪਹਿਲਾਂ ਕੋਈ ਮਾਮਲੇ ਦੱਸੀ? ਹਾਂ ਇਸ ਮੁੱਦੇ ਦੇ ਉੱਤੇ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕੱਦਮੇ ਜਿਹੜੇ ਇਹਨਾਂ ਵਿੱਚ ਅਨਵਾਲਾ ਹੈਗਾ। ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ। ਮੈਨੂੰ ਕਿੱਥੋਂ ਲੱਗਦਾ ਇਹ ਕਿੱਥੇ ਲੈ ਕੇ ਜਾਏਗਾ? ਇਹ ਬਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿੱਥੋਂ ਕਿਹਦੇ ਕੋਲ ਲਿਆ ਆ ਵਾ ਕਿਹੜੀ ਫੈਕਟਰੀ ਤੋਂ ਲਿਆ ਆ ਜਾਂ ਇਹਦੇ ਕਿਤੇ ਕਿਤੇ ਨਾਲ ਗਾਂਹ ਹੋ ਰਹੇ ਦੇ ਕੰਟੈਕਟ ਹੈਗੇ ਨੇ ਹੁਣ ਸਰਕੀ ਕੀ ਮਾਮਲਾ ਦੱਸੀਗਾ ਇਹਦੇ ਖਿਲਾਫ ਜਿਹੜਾ ਫਿਲਹਾਲ 25 ਜੀਆ 98 ਆਰਮ ਜੈਕਟ ਦਾ ਜਿਹੜਾ ਮੁਕਦਮਾ ਅੰਦਰ ਜੀ ਹੈ ਤੇ ਗਾਂਹ ਹੋਰ-ਔਰ ਜੋ-ਜੋ ਖਲਾਸੀ ਹੋਣਗੇ ਜੇ ਇਹ ਵਾਦਾ ਹੋਊਗਾ ਉਹ ਵੀ ਕੱਲ ਸ਼ਾਮ ਦੇ ਸਮੇਂ ਏਐਸਏ ਬਲਦੇਵ ਸਿੰਘ ਨਾਲ ਮੇਰੀ ਪਿਸ ਪਾਰਟੀ ਨੇ ਬਨਿਆੜ 슈ਗਰ ਮਿਲ ਜਿਹੜਾ ਹਾਈ ਹਾਈ ਟੈਕ ਨਾਕਾਡਾ ਉਥੇ ਨਾਕਾ ਲਾਇਆ ਸੀ ਤੇ 20 ਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ PB06 BF0022 ਆਈ ਆ ਇਹਨੂੰ ਚੈੱਕ ਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਵਿਕਰਮਜੀਤ ਵਿਕਰਮਪਾਲ ਸਿੰਘ ਪੁੱਤਰ ਮਲਕੇਸ਼ ਸਿੰਘ ਪਿੰਡ ਸਠਿਆੜੀ ਉਹਦਾ ਮਾਲਮ ਹੋਇਆ ਜਿਹੜੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ ਮਤੀ ਬੋਰ ਦਾ ਇਸਟਲ ਸੁਨੇਤ ਚਾਰਨ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਿਅਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਉ ਗਪਤੀਸ਼ ਕਰਕੇ ਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ ਹੈ ਪਹਿਲਾਂ ਕਿ ਪਹਿਲਾਂ ਮੁਕਦਮਾ ਦਰਜ ਹੋਇਆ ਹਾਂ ਇਸ ਮੁੱਦੇ ਦੇ ਉੱਤੇ ਪਹਿਲਾਂ ਵੀ ਮੁਕਤਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕਦਮੇ ਜਿਹੜੇ ਇਹਨਾਂ ਵਿੱਚ ਅਨਵਾਲ ਹੋਇਆਗਾ ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ ਇਹ ਕਿੱਥੋਂ ਲਿਆਦਾ ਇਹ ਕਿੱਥੇ ਲੈ ਕੇ ਗਏ ਇਹ ਬਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿਥੋਂ ਕਿਹਦੇ ਕੋਲ ਲਿਆ ਆ ਕਿਹੜੀ ਫੈਕਟਰੀ ਤੋਂ ਲਿਆ ਆ ਜਾਂ ਇਹਦੇ ਕਿਹਦੇ ਕਿਹਦੇ ਨਾਲ ਗਾਂ ਹੋ ਰਹੇ ਨੇ ਕੰਟੈਕਟ ਹੈਗੇ ਨੇ ਕੁਣ ਸਰ ਕੀ ਕੀ ਮੌਲਾ ਦੱਸੀ ਕਿ ਤਾਗੇ ਇਹਦੇ ਖਿਲਾਫ ਜਿਹੜਾ ਫਿਲਹਾਲ 2598 ਆਰਮ ਜੈਕਟ ਦਾ ਜਿਹੜਾ ਮੁਕਦਮਾ ਅੰਦਰ ਜੀ ਹੈ ਤੇ ਗਾਂਹ ਹੋਰ ਹੋਰ ਜੋ ਜੋ ਖਲਾਸੀ ਹੋਣਗੇ ਜੇ ਇਹ ਵਾਦਾ ਹੋਊਗਾ ਉਹ